ਬਸ ਕੁਝ ਨਹੀਂ ਭਾਜੀ, ਪੰਦਰਾਂ ਵੀਹ ਮਿੰਟ ਪਹਿਲਾਂ ਦੁਕਾਨ ਵਧਾਈ ਹੈ ਜੀ। ਉਸ ਤੋਂ ਬਾਅਦ ਦੁਬਾਰਾ ਆ ਕੇ ਚਾਰਜਰ ਚੱਕਣ ਮੈਂ ਦੁਕਾਨ ਤੇ ਗਿਆ ਜੀ। ਸ਼ਟਰ ਚੱਕਿਆ, ਸ਼ਟਰ ਚੱਕਣ ਤੋਂ ਬਾਅਦ ਨਾਲੇ ਬਸ ਅੱਗ ਬਾਹਰ ਨੂੰ ਆਈ। ਬਹੁਤ ਜ਼ਿਆਦਾ ਸੀਗੀ ਵੀਰੇ, ਹਾਲ ਕਾਫੀ ਅੱਗ ਸੀਗੀ, ਜਾਨੀ ਨੁਕਸਾਨ ਕੋਈ ਨਹੀਂ ਵੀਰੇ। ਬਸ ਨੁਕਸਾਨ ਤਾਂ ਵੀਰੇ ਤਕਰੀਬਨ ਸਾਰੇ ਹੀ ਦੁਕਾਨ ਤੇ ਹੋਈ ਹੈ।
ਬਸੀ ਪਠਾਣਾ ਵਿਖੇ ਕ੍ਰਿਸ਼ਨਾ ਮੋਬਾਈਲ ਰਿਪੇਅਰ ਦੁਕਾਨ ਵਿੱਚ ਭਿਆਨਕ ਅੱਗ ਲੱਗ ਗਈ। ਹਾਲਾਂਕਿ ਅੱਗ ਲੱਗਣ ਦਾ ਕਾਰਨ ਕੁਝ ਸਪਸ਼ਟ ਪਤਾ ਨਹੀਂ ਲੱਗ ਸਕਿਆ। ਅੱਗ ਇੰਨੀ ਭਿਆਨਕ ਸੀ ਕਿ ਦੁਕਾਨ ਅੰਦਰ ਵਾਲਾ ਸਾਰਾ ਹੀ ਸਮਾਨ ਸੜ ਕੇ ਮਿੰਟਾਂ 'ਚ ਸੁਆਹ ਹੋ ਗਿਆ। ਆਲੇ ਦੁਆਲੇ ਤੇ ਦੁਕਾਨਦਾਰਾਂ ਅਤੇ ਆਂਢੀਆਂ ਗੁਆਂਢੀਆਂ ਨੇ ਅੱਗ ਉੱਤੇ ਕਾਬੂ ਪਾਇਆ। ਜਦੋਂ ਤੱਕ ਅੱਗ ਤੇ ਕਾਬੂ ਪਾਇਆ ਗਿਆ, ਉਦੋਂ ਤੱਕ ਸਮਾਨ ਸੜ ਕੇ ਸੁਆਹ ਹੋ ਗਿਆ ਸੀ। ਇਸ ਮੌਕੇ ਤੇ ਕ੍ਰਿਸ਼ਨਾ ਮੋਬਾਈਲ ਰਿਪੇਅਰ ਦੁਕਾਨ ਦੇ ਮਾਲਕ ਕੁਨਾਲ ਵਰਮਾ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਕ੍ਰਿਸ਼ਨਾ ਮਾਰ ਜੀ। ਬਸ ਕੁਝ ਨਹੀਂ ਭਾਜੀ, ਪੰਦਰਾਂ ਵੀਹ ਮਿੰਟ ਪਹਿਲਾਂ ਦੁਕਾਨ ਵਧਾਈ ਹੈ ਜੀ। ਉਸ ਤੋਂ ਬਾਅਦ ਦੁਬਾਰਾ ਆ ਕੇ ਚਾਰਜਰ ਚੱਕਣ ਮੈਂ ਦੁਕਾਨ ਤੇ ਗਿਆ ਜੀ। ਸ਼ਟਰ ਚੱਕਿਆ, ਸ਼ਟਰ ਚੱਕਣ ਤੋਂ ਬਾਅਦ ਨਾਲੇ ਬਸ ਅੱਗ ਬਾਹਰ ਨੂੰ ਆਈ।
ਤੇ ਤੇ ਕਿੰਨੀ ਕੁ ਜਿਹੜੀ ਭਿਆਨਕ ਅੱਗ ਸੀ?
ਬਹੁਤ ਜ਼ਿਆਦਾ ਸੀਗੀ ਵੀਰੇ ਵੀ, ਹਾਲ ਕਾਫੀ ਅੱਗ ਸੀਗੀ।
ਕੋਈ ਹੋਰ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਵੀਰੇ ਬਸ।
ਤੇ ਐਸਟੀਮੇਟ ਕਿੰਨਾ ਕੁ ਜਿਹੜਾ ਆ ਨੁਕਸਾਨ ਹੋਇਆ?
ਨੁਕਸਾਨ ਤਾਂ ਵੀਰੇ ਤਕਰੀਬਨ ਸਾਰੇ ਹੀ ਦੁਕਾਨ ਤੇ ਹੋਈ ਹੈ।
ਤੇ ਐਸਟੀਮੇਟ ਕਿੰਨੇ ਕੁ ਦਾ?
ਹੋ ਹੋ ਸਕਦੀ ਹੈ। ਬਸ ਕੁਝ ਨਹੀਂ ਭਾਜੀ, ਪੰਦਰਾਂ ਵੀਹ ਮਿੰਟ ਪਹਿਲਾਂ ਦੁਕਾਨ ਵਧਾਈ ਹੈ ਜੀ। ਉਸ ਤੋਂ ਬਾਅਦ ਦੁਬਾਰਾ ਆ ਕੇ ਚਾਰਜਰ ਚੱਕਣ ਮੈਂ ਦੁਕਾਨ ਤੇ ਗਿਆ ਜੀ। ਸ਼ਟਰ ਚੱਕਿਆ, ਸ਼ਟਰ ਚੱਕਣ ਤੋਂ ਬਾਅਦ ਨਾਲੇ ਬਸ ਅੱਗ ਬਾਹਰ ਨੂੰ ਆਈ। ਬਹੁਤ ਜ਼ਿਆਦਾ ਸੀਗੀ ਵੀਰੇ, ਹਾਲ ਕਾਫੀ ਅੱਗ ਸੀਗੀ, ਜਾਨੀ ਨੁਕਸਾਨ ਕੋਈ ਨਹੀਂ ਵੀਰੇ ਬਸ। ਨੁਕਸਾਨ ਤਾਂ ਵੀਰੇ ਤਕਰੀਬਨ ਸਾਰੇ ਹੀ ਦੁਕਾਨ ਤੇ ਹੋਈ ਹੈ।
ਬਸੀ ਪਠਾਣਾ ਵਿਖੇ ਕ੍ਰਿਸ਼ਨਾ ਮੋਬਾਈਲ ਰਿਪੇਅਰ ਦੁਕਾਨ ਵਿੱਚ ਭਿਆਨਕ ਅੱਗ ਲੱਗ ਗਈ। ਹਾਲਾਂਕਿ ਅੱਗ ਲੱਗਣ ਦਾ ਕਾਰਨ ਕੁਝ ਸਪਸ਼ਟ ਪਤਾ ਨਹੀਂ ਲੱਗ ਸਕਿਆ। ਅੱਗ ਇੰਨੀ ਭਿਆਨਕ ਸੀ ਕਿ ਦੁਕਾਨ ਅੰਦਰ ਵਾਲਾ ਸਾਰਾ ਹੀ ਸਮਾਨ ਸੜ ਕੇ ਮਿੰਟਾਂ 'ਚ ਸੁਆਹ ਹੋ ਗਿਆ। ਆਲੇ ਦੁਆਲੇ ਤੇ ਦੁਕਾਨਦਾਰਾਂ ਅਤੇ ਆਂਢੀਆਂ ਗੁਆਂਢੀਆਂ ਨੇ ਅੱਗ ਉੱਤੇ ਕਾਬੂ ਪਾਇਆ। ਜਦੋਂ ਤੱਕ ਅੱਗ ਤੇ ਕਾਬੂ ਪਾਇਆ ਗਿਆ, ਉਦੋਂ ਤੱਕ ਸਮਾਨ ਸੜ ਕੇ ਸੁਆਹ ਹੋ ਗਿਆ ਸੀ। ਇਸ ਮੌਕੇ ਤੇ ਕ੍ਰਿਸ਼ਨਾ ਮੋਬਾਈਲ ਰਿਪੇਅਰ ਦੁਕਾਨ ਦੇ ਮਾਲਕ ਕੁਨਾਲ ਵਰਮਾ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਕ੍ਰਿਸ਼ਨਾ ਮਾਰ ਜੀ। ਬਸ ਕੁਝ ਨਹੀਂ ਭਾਜੀ, ਪੰਦਰਾਂ ਵੀਹ ਮਿੰਟ ਪਹਿਲਾਂ ਦੁਕਾਨ ਵਧਾਈ ਹੈ ਜੀ। ਉਸ ਤੋਂ ਬਾਅਦ ਦੁਬਾਰਾ ਆ ਕੇ ਚਾਰਜਰ ਚੱਕਣ ਮੈਂ ਦੁਕਾਨ ਤੇ ਗਿਆ ਜੀ। ਸ਼ਟਰ ਚੱਕਿਆ, ਸ਼ਟਰ ਚੱਕਣ ਤੋਂ ਬਾਅਦ ਨਾਲੇ ਬਸ ਅੱਗ ਬਾਹਰ ਨੂੰ ਆਈ।
ਤੇ ਤੇ ਕਿੰਨੀ ਕੁ ਜਿਹੜੀ ਭਿਆਨਕ ਅੱਗ ਸੀ?
ਬਹੁਤ ਜ਼ਿਆਦਾ ਸੀਗੀ ਵੀਰੇ ਵੀ, ਹਾਲ ਕਾਫੀ ਅੱਗ ਸੀਗੀ।
ਕੋਈ ਹੋਰ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਵੀਰੇ ਬਸ।
ਤੇ ਐਸਟੀਮੇਟ ਕਿੰਨਾ ਕੁ ਜਿਹੜਾ ਆ ਨੁਕਸਾਨ ਹੋਇਆ?
ਨੁਕਸਾਨ ਤਾਂ ਵੀਰੇ ਤਕਰੀਬਨ ਸਾਰੇ ਹੀ ਦੁਕਾਨ ਤੇ ਹੋਈ ਹੈ।
ਤੇ ਐਸਟੀਮੇਟ ਕਿੰਨੇ ਕੁ ਦਾ?
ਹੋ ਹੋ ਸਕਦੀ ਹੈ। ਬਸ ਕੁਝ ਨਹੀਂ ਭਾਜੀ, ਪੰਦਰਾਂ ਵੀਹ ਮਿੰਟ ਪਹਿਲਾਂ ਦੁਕਾਨ ਵਧਾਈ ਹੈ ਜੀ। ਉਸ ਤੋਂ ਬਾਅਦ ਦੁਬਾਰਾ ਆ ਕੇ ਚਾਰਜਰ ਚੱਕਣ ਮੈਂ ਦੁਕਾਨ ਤੇ ਗਿਆ ਜੀ। ਸ਼ਟਰ ਚੱਕਿਆ, ਸ਼ਟਰ ਚੱਕਣ ਤੋਂ ਬਾਅਦ ਨਾਲੇ ਬਸ ਅੱਗ ਬਾਹਰ ਨੂੰ ਆਈ।
ਬਹੁਤ ਜ਼ਿਆਦਾ ਸੀਗੀ ਵੀਰੇ, ਹਾਲ ਕਾਫੀ ਅੱਗ ਸੀਗੀ, ਜਾਨੀ ਨੁਕਸਾਨ ਕੋਈ ਨਹੀਂ ਵੀਰੇ। ਬਸ ਨੁਕਸਾਨ ਤਾਂ ਵੀਰੇ ਤਕਰੀਬਨ ਸਾਰੇ ਹੀ ਦੁਕਾਨ ਤੇ ਹੋਈ ਹੈ।
ਤੇ
ਬਸੀ ਪਠਾਣਾ ਵਿਖੇ ਕ੍ਰਿਸ਼ਨਾ ਮੋਬਾਈਲ ਰਿਪੇਅਰ ਦੁਕਾਨ ਵਿੱਚ ਭਿ*ਆਨਕ ਅੱਗ ਲੱਗ ਗਈ। ਹਾਲਾਂਕਿ ਅੱਗ ਲੱਗਣ ਦਾ ਕਾਰਨ ਕੁਝ ਸਪਸ਼ਟ ਪਤਾ ਨਹੀਂ ਲੱਗ ਸਕਿਆ। ਅੱਗ ਇੰਨੀ ਭਿ*ਆਨਕ ਸੀ ਕਿ ਦੁਕਾਨ ਅੰਦਰ ਵਾਲਾ ਸਾਰਾ ਹੀ ਸਮਾਨ ਸੜ ਕੇ ਮਿੰਟਾਂ 'ਚ ਸੁਆਹ ਹੋ ਗਿਆ। ਆਲੇ ਦੁਆਲੇ ਤੇ ਦੁਕਾਨਦਾਰਾਂ ਅਤੇ ਆਂਢੀਆਂ ਗੁਆਂਢੀਆਂ ਨੇ ਅੱਗ ਉੱਤੇ ਕਾਬੂ ਪਾਇਆ। ਜਦੋਂ ਤੱਕ ਅੱਗ ਤੇ ਕਾਬੂ ਪਾਇਆ ਗਿਆ, ਉਦੋਂ ਤੱਕ ਸਮਾਨ ਸੜ ਕੇ ਸੁਆਹ ਹੋ ਗਿਆ ਸੀ। ਇਸ ਮੌਕੇ ਤੇ ਕ੍ਰਿਸ਼ਨਾ ਮੋਬਾਈਲ ਰਿਪੇਅਰ ਦੁਕਾਨ ਦੇ ਮਾਲਕ ਕੁਨਾਲ ਵਰਮਾ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਕ੍ਰਿਸ਼ਨਾ ਮਾਰ ਗਿਆ ਜੀ। ਬਸ ਕੁਛ ਨਹੀਂ ਭਾਜੀ, ਪੰਦਰਾਂ ਵੀਹ ਮਿੰਟ ਪਹਿਲਾਂ ਦੁਕਾਨ ਵਧਾਈ ਹੈ ਜੀ, ਉਸ ਤੋਂ ਬਾਅਦ ਦੁਬਾਰਾ ਆ ਕੇ ਚਾਰਜਰ ਚੱਕਣ ਮੈਂ ਦੁਕਾਨ ਤੇ ਗਿਆ ਜੀ, ਸ਼ਟਰ ਚੱਕਿਆ, ਸ਼ਟਰ ਚੱਕਣ ਤੋਂ ਬਾਅਦ ਨਾਲੇ ਬਸ ਅੱਗ ਬਾਹਰ ਨੂੰ ਆਈ ਹੈ।
ਤੇ ਤੇ ਕਿੰਨੀ ਕੁ ਜਿਹੜੀ ਭਿਆਨਕ ਅੱਗ ਸੀ?
ਬਹੁਤ ਜ਼ਿਆਦਾ ਸੀਗੀ ਵੀਰੇ ਵੀ, ਹਾਲ ਕਾਫੀ ਅੱਗ ਸੀਗੀ।
ਕੋਈ ਹੋਰ ਜਾਨੀ ਨੁਕਸਾਨ ਤਾਂ ਨਹੀਂ ਹੈਗਾ ਜੀ?
ਜਾਨੀ ਨੁਕਸਾਨ ਕੋਈ ਨਹੀਂ ਵੀਰੇ ਬਸ।
ਤੇ ਐਸਟੀਮੇਟ ਕਿੰਨਾ ਕੁ ਜਿਹੜਾ ਆ ਨੁਕਸਾਨ ਹੋਇਆ?
ਨੁਕਸਾਨ ਤਾਂ ਵੀਰੇ ਤਕਰੀਬਨ ਸਾਰੇ ਹੀ ਦੁਕਾਨ ਤੇ ਹੋਈ ਹੈ।
ਤੇ ਤੇ ਐਸਟੀਮੇਟ ਕਿੰਨੇ ਕੁ ਦਾ?
ਹੋ ਹੋ ਸਕਦੀ ਹੈ।